ਸਤਿਨਾਮ ਵਾਹਿਗੁਰੂ। ਔਰੰਗਜ਼ੇਬ ਨੇ ਦਿੱਲੀ, ਲਾਹੌਰ, ਸਰਹੰਦ, ਜੰਮੂ ਤੇ ਮੁਲਤਾਨ ਦੇ ਨਵਾਬਾਂ ਨੂੰ ਲਿਖਿਆ ਕਿ ਉਹ ਰਲ ਕੇ ਅਨੰਦਪੁਰ ਉੱਤੇ ਹਮਲਾ ਕਰਨ ਅਤੇ guru gobind singhji ਨੂੰ ਕੈਦ ਕਰ ਲੈਣ। ਜੇਕਰ ਗੁਰੂ ਨੂੰ ਜ਼ਿੰਦਾ ਨਾ ਪਕੜਿਆ ਜਾ ਸਕੇ ਤਾਂ ਉਹਨਾਂ ਦਾ ਸਿਰ ਵੱਢ ਲਿਆਂਦਾ ਜਾਵੇ। ਔਰੰਗਜ਼ੇਬ ਦਾ ਹੁਕਮ ਪੁੱਜਣ ਉਪਰੰਤ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਪਹਾੜੀ ਰਾਜਿਆਂ ਨੂੰ ਕਿਹਾ ਕਿ ਉਹ ਇਸ ਵਾਰ ਅਨੰਦਪੁਰ ਉੱਤੇ ਹਮਲੇ ਵਿੱਚ ਮੁਗਲ ਫੌਜਾਂ ਦਾ ਸਾਥ ਦੇਣ। ਬਿਲਾਸਪੁਰ ਦੇ ਅਮੀਰ ਚੰਦ, ਕਾਂਗੜੇ ਦੇ ਘੁਮੰਡ ਚੰਦ, ਜਸਵਾਲ ਦੇ ਬੀਰ ਸਿੰਘ ਤੇ ਕੁੱਲੂ, ਕੈਂਥਲ, ਮੰਡੀ, ਜੰਮੂ, ਨੂਰਪੁਰ, ਚੰਬਾ, ਗੁਲੇਰ, ਸ੍ਰੀਨਗਰ, ਬੁਸ਼ਹਿਰ, ਬਿਜਰਵਾਲ ਤੇ ਡਡਵਾਲ ਆਦਿ ਦੇ ਰਾਜਿਆਂ ਨੇ ਮੁਗਲ ਫੌਜਾਂ ਦਾ ਸਾਥ ਦੇਣ ਦਾ ਫੈਸਲਾ ਕੀਤਾ। ਰੰਗੜ ਅਤੇ ਗੁੱਜਰ ਵੀ ਇਸ ਸਾਂਝੇ ਮਹਾਜ਼ ਵਿੱਚ ਸ਼ਾਮਲ ਹੋ ਗਏ। ਲਾਹੌਰ ਦਾ ਜ਼ਬਰਦਸਤ ਖਾਨ ਤੇ ਸਰਹੰਦ ਦਾ ਵਜ਼ੀਰ ਖਾਨ ਹਜ਼ਾਰਾਂ ਦੀ ਫੌਜ ਲੈ ਕੇ ਅਨੰਦਪੁਰ ਵੱਲ ਚੱਲ ਪਏ। ਦਿੱਲੀ ਅਤੇ ਕਸ਼ਮੀਰ ਤੋਂ ਵੀ ਮੁਗਲ ਫੌਜਾਂ ਇੱਧਰ ਤੁਰ ਪਈਆਂ। ਪਠਾਨੀ ਇਲਾਕੇ ਵਿੱਚ ਜਹਾਦ ਦਾ ਨਾਅਰਾ ਵੀ ਲਾਇਆ ਗਿਆ। ਇਸ ਕਰਕੇ ਹੋਤੀ ਮਰਦਾਨ ਤੱਕ ਦੇ ਮੁਸਲਮਾਨ ਕਸ਼ਮੀਰ ਵੀ ਫੌਜ ਦੇ ਨਾਲ ਸ਼ਾਮਲ ਹੋਏ। ਜਦੋਂ ਔਰੰਗਜ਼ੇਬ ਦੇ ਹੁਕਮਾਂ ਦੀ ਖ਼ਬਰ ਸ੍ਰੀ ਗੋਬਿੰਦ ਸਿੰਘ ਜੀ ਨੂੰ ਮਿਲੀ ਸੀ ਤਾਂ ਉਹਨਾਂ ਨੇ ਵੀ ਮਾਝੇ, ਮਾਲਵੇ ਤੇ ਦੁਆਬੇ ਦੇ ਪਿੰਡਾਂ ਵਿੱਚ ਸਿੱਖਾਂ ਨੂੰ ਸੁਨੇਹੇ ਭੇਜ ਦਿੱਤੇ ਸਨ। ਜਦੋਂ ਸਿੱਖਾਂ ਨੂੰ ਪਤਾ ਲੱਗਾ ਕਿ ਮੁਗਲ ਅਤੇ ਪਹਾੜੀ ਫੌਜਾਂ ਇੱਕ ਵਾਰ ਫਿਰ ਅਨੰਦਪੁਰ ਦਾ ਨਾਮੋ ਨਿਸ਼ਾਨ ਮਿਟਾਉਣ ਦੇ ਇਰਾਦੇ ਨਾਲ ਲੜਾਈ ਕਰਨ ਦੀਆਂ ਤਿਆਰੀਆਂ ਕਰ ਰਹੀਆਂ ਹਨ, ਤਾਂ ਉਹ ਪਿੰਡਾਂ ਤੋਂ ਜਥੇਬੰਦ ਹੋ ਕੇ ਸ਼ਸਤਰ, ਘੋੜੇ, ਰਸਦਾਂ ਤੇ ਹੋਰ ਲੋੜੀਂਦਾ ਸਮਾਨ ਲੈ ਕੇ ਅਨੰਦਪੁਰ ਨੂੰ ਚੱਲ ਪਏ। ਜਿਹੜੇ ਸਿੰਘ ਅਨੰਦਪੁਰ ਵਿੱਚ ਪੁੱਜੇ, ਉਹਨਾਂ ਦੀ ਗਿਣਤੀ ਮਸਾਂ 10,000 ਦੇ ਕਰੀਬ ਸੀ। ਵੈਰੀ ਦਲਾਂ ਦੇ ਇੱਕ ਹਿੱਸੇ ਨੇ ਚੜ੍ਹਦੇ ਵੱਲੋਂ ਤੇ ਦੂਜੇ ਹਿੱਸੇ ਨੇ ਲਹਿੰਦੇ ਪਾਸਿਓਂ ਮਈ 1704 ਨੂੰ ਅਨੰਦਪੁਰ ਉੱਤੇ ਹੱਲਾ ਬੋਲ ਦਿੱਤਾ। Guru gobind singhji ਨੇ 5-500 ਸਿੰਘਾਂ ਦੇ ਪੰਜ ਜਥੇ ਕੇਸਗੜ੍ਹ, ਅਨੰਦਗੜ੍ਹ, ਹੋਲਗੜ੍ਹ, ਲੋਹਗੜ੍ਹ ਤੇ ਅਗੰਮਪੁਰ ਵਿੱਚ ਟਿਕਾ ਦਿੱਤੇ। ਵੈਰੀਆਂ ਦਾ ਮੁਕਾਬਲਾ ਕਰਨ ਲਈ ਸਿੰਘਾਂ ਨੇ ਨਗਰ ਤੋਂ ਬਾਹਰ ਆ ਕੇ ਮੋਰਚਾਬੰਦੀ ਕੀਤੀ। ਦੋਹਾਂ ਪਾਸਿਆਂ ਤੋਂ ਤੋਪਾਂ ਦੇ ਗੋਲੇ, ਬੰਦੂਕਾਂ ਦੀਆਂ ਗੋਲੀਆਂ ਅਤੇ ਤੀਰ ਮੀਂਹ ਵਾਂਗ ਵਰ੍ਹਦੇ ਰਹੇ। ਸਿੱਖ ਫੌਜ ਉੱਚੀ ਥਾਂ ਤੇ ਸੀ ਤੇ ਵੈਰੀ ਦਲ ਨੀਵੀਂ ਥਾਂ ਤੇ। ਇਸ ਲਈ ਉਸ ਥਾਂ ਤੋਂ ਸਿੰਘਾਂ ਨੇ ਤੀਰਾਂ ਤੇ ਬੰਦੂਕਾਂ ਨਾਲ ਚੰਗਾ ਚੋਖਾ ਨੁਕਸਾਨ ਕੀਤਾ। ਜਦੋਂ ਸਿੰਘਾਂ ਦੇ ਜਥੇ ਵੈਰੀ ਦਲ ਦੇ ਨੇੜੇ ਪੁੱਜ ਜਾਂਦੇ ਤਾਂ ਸਿੰਘ ਤਲਵਾਰਾਂ ਲੈ ਕੇ ਵੈਰੀ ਉੱਤੇ ਭੁੱਖੇ ਸ਼ੇਰਾਂ ਦੀ ਤਰ੍ਹਾਂ ਪੈ ਜਾਂਦੇ ਸਨ।
ਜਿੱਥੇ ਸਿੰਘ ਧਾਰਮਿਕ ਜਜ਼ਬੇ ਦੇ ਨਾਲ ਜਬਰ ਜ਼ੁਲਮ ਵਿਰੁੱਧ ਲੜ ਰਹੇ ਸਨ, ਉੱਥੇ ਮੁਗਲ ਅਤੇ ਪਹਾੜੀ ਸਿਪਾਹੀ ਕੇਵਲ ਤਨਖਾਹ ਦੀ ਖਾਤਰ ਲੜ ਰਹੇ ਸਨ। ਸੋ ਇਹ ਕੁਦਰਤੀ ਸੀ ਕਿ ਮੁਗਲਾਂ ਤੇ ਪਹਾੜੀ ਸਿਪਾਹੀਆਂ ਵਿੱਚ ਸਿੰਘਾਂ ਜਿਹਾ ਜੋਸ਼, ਜਜ਼ਬਾ ਤੇ ਚੜ੍ਹਦੀ ਕਲਾ ਦੀ ਭਾਵਨਾ ਨਹੀਂ ਸੀ। ਕੁਝ ਹੀ ਦਿਨਾਂ ਵਿੱਚ ਮੁਗਲਾਂ ਨੂੰ ਇਹ ਗੱਲ ਸਾਫ਼ ਹੋ ਗਈ ਕਿ ਜੇ ਉਹ ਸਿੰਘਾਂ ਹੱਥੋਂ ਇੰਜ ਹੀ ਆਪਣੇ ਜਵਾਨ ਮਰਵਾਉਂਦੇ ਰਹੇ ਤਾਂ ਅਨੰਦਪੁਰ ਜਿੱਤਿਆ ਨਹੀਂ ਜਾਵੇਗਾ। ਸੋ ਮਹੀਨਾ ਕੁ ਭਰ ਇੰਜ ਲੜਨ ਮਗਰੋਂ ਉਹਨਾਂ ਨੇ ਪਿੱਛੇ ਹਟ ਕੇ ਅਨੰਦਪੁਰ ਨੂੰ ਚੁਫੇਰਿਓਂ ਘੇਰਨ ਦਾ ਫੈਸਲਾ ਕੀਤਾ। ਵੈਰੀ ਦੁਆਰਾ ਅਨੰਦਪੁਰ ਦੀ ਨਾਕਾਬੰਦੀ ਕਰਨ ਨਾਲ ਸਿੰਘਾਂ ਨੂੰ ਰਸਦ ਪਾਣੀ ਦੀ ਤਕਲੀਫ ਭਾਸਣ ਲੱਗੀ। ਜਿਹੜੇ ਸੂਏ ਨਾਲ ਅਨੰਦਪੁਰ ਨੂੰ ਪਾਣੀ ਮਿਲਦਾ ਸੀ, ਮੁਗਲਾਂ ਨੇ ਉਸ ਦਾ ਮੂੰਹ ਵੀ ਮੋੜ ਦਿੱਤਾ। ਜੋ ਕੁਝ ਸ਼ਹਿਰ ਵਿੱਚ ਤੇ ਸਿੰਘਾਂ ਦੇ ਕਿਲ੍ਹਿਆਂ ਵਿੱਚ ਸੀ, ਸਿੰਘ ਉਸੇ ਤੇ ਗੁਜ਼ਾਰਾ ਕਰਨ ਲੱਗੇ, ਪਰ ਅੰਦਰ ਰਸਦ ਪਾਣੀ ਬਹੁਤੀ ਨਹੀਂ ਸੀ। ਹਾਲਾਤ ਇੱਥੋਂ ਤੱਕ ਪੁੱਜ ਗਏ ਕਿ ਇੱਕ ਇੱਕ ਮੁੱਠੀ ਛੋਲਿਆਂ ਨਾਲ ਸਿੰਘਾਂ ਨੂੰ ਪੇਟ ਦੀ ਅੱਗ ਬੁਝਾਉਣੀ ਪਈ। ਕਈ ਵਾਰ ਛੋਲੇ ਵੀ ਨਾ ਮਿਲਦੇ। ਭੁੱਖ ਦੇ ਦੁੱਖੋਂ ਹਾਥੀ ਤੇ ਘੋੜੇ ਵੀ ਤੜਫ ਤੜਫ ਕੇ ਮਰਨ ਲੱਗੇ। ਜੇ ਸਿੰਘ ਕਿਲ੍ਹੇ ਵਿੱਚ ਭੁੱਖ ਅਤੇ ਬਿਮਾਰੀਆਂ ਕਾਰਨ ਮੁਸੀਬਤ ਵਿੱਚ ਫਸੇ ਪਏ ਸਨ, ਤਾਂ ਬਾਹਰ ਵੈਰੀ ਦਲ ਵੀ ਸੌਖਾ ਨਹੀਂ ਸੀ। ਮੁਗਲ ਸਰਦਾਰ ਬੜੀ ਨਮੋਸ਼ੀ ਦੀ ਹਾਲਤ ਵਿੱਚ ਸਨ। ਘੇਰਾ ਲਮਕੀ ਜਾ ਰਿਹਾ ਸੀ ਤੇ ਸਿੰਘ ਈਨ ਮੰਨਣ ਦੀ ਥਾਂ ਉੱਤੇ ਲੜਨ ਮਰਨ ਨੂੰ ਤਿਆਰ ਬੈਠੇ ਸਨ। ਮੁਗਲ ਫੌਜਾਂ ਤੇ ਪਹਾੜੀ ਸੈਨਾ ਨੂੰ ਪਹਿਲਾਂ ਗਰਮੀ ਤੇ ਫਿਰ ਬਾਰਸ਼ਾਂ ਤੇ ਹੜ੍ਹਾਂ ਕਾਰਨ ਬਹੁਤ ਪਰੇਸ਼ਾਨੀ ਹੋਈ ਸੀ। ਹੁਣ ਸਰਦੀਆਂ ਨੇੜੇ ਆ ਰਹੀਆਂ ਸਨ। ਉਹ ਵੀ ਇਸ ਜੰਗ ਤੋਂ ਪਿੱਛਾ ਛੁਡਾਉਣਾ ਚਾਹੁੰਦੇ ਸਨ। ਕੁਝ ਸਮਾਂ ਹੋਰ ਬੀਤ ਗਿਆ। ਸਿੰਘਾਂ ਨੂੰ ਵੈਰੀ ਦਲ ਵਿੱਚ ਘਿਰੇ ਹੋਇਆਂ ਤੇ ਵੈਰੀ ਨਾਲ ਲੜਦਿਆਂ 6-7 ਮਹੀਨੇ ਬੀਤ ਗਏ ਸਨ। ਇਹਨਾਂ ਦਿਨਾਂ ਵਿੱਚ ਹੀ ਔਰੰਗਜ਼ੇਬ ਦੀ ਇੱਕ ਚਿੱਠੀ ਆਈ, ਜਿਸ ਦੇ ਨਾਲ ਉਸਨੇ ਦਸਤਖਤ ਕੀਤਾ ਹੋਇਆ ਕੁਰਾਨ ਵੀ ਭੇਜਿਆ ਸੀ। ਉਸਨੇ ਇਸ ਚਿੱਠੀ ਵਿੱਚ ਕਈ ਦਿਲਾਸੇ ਦਿੱਤੇ ਹੋਏ ਸਨ ਤੇ ਲਿਖਿਆ ਸੀ ਕਿ ਸ਼ਾਹੀ ਵਕਾਰ ਦੀ ਕਾਇਮੀ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਅਨੰਦਪੁਰ ਖਾਲੀ ਕਰ ਦਿਓ। ਇਸ ਚਿੱਠੀ ਦੇ ਨਾਲ-ਨਾਲ ਪਹਾੜੀ ਰਾਜਿਆਂ ਨੇ ਗਊ ਤੇ ਗੀਤਾ ਦੀਆਂ ਕਸਮਾਂ ਖਾ ਕੇ ਚਿੱਠੀ ਲਿਖੀ ਤੇ ਕਿਹਾ ਕਿ ਜੇ ਸਿੱਖ ਕਿਲ੍ਹਾ ਛੱਡ ਜਾਣ ਤਾਂ ਉਹਨਾਂ ਨੂੰ ਕੁਝ ਨਹੀਂ ਕਿਹਾ ਜਾਵੇਗਾ ਅਤੇ ਉਹ ਔਰੰਗਜ਼ੇਬ ਨੂੰ ਮੂੰਹ ਦਿਖਾਉਣ ਜੋਗੇ ਹੋ ਜਾਣਗੇ। ਜਦ ਨਗਰ ਵਾਸੀਆਂ ਨੂੰ ਔਰੰਗਜ਼ੇਬ ਦੀ ਚਿੱਠੀ ਦਾ ਪਤਾ ਲੱਗਾ ਤਾਂ ਉਹਨਾਂ ਨੇ ਰਲ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਨਗਰ ਵਾਸੀਆਂ ਦੀ ਭਲਾਈ ਦੀ ਖਾਤਰ ਗੁਰੂ ਜੀ ਜੰਗਬੰਦੀ ਦਾ ਐਲਾਨ ਕਰ ਦੇਣ ਅਤੇ ਸਿੱਖ ਸੈਨਿਕਾਂ ਸਮੇਤ ਨਗਰ ਖਾਲੀ ਕਰ ਦੇਣ। ਗੁਰੂ ਜੀ ਨੇ ਸਭ ਨੂੰ ਦਿਲਾਸਾ ਦਿੱਤਾ ਤੇ ਸਮਝਾਇਆ ਕਿ ਇਹ ਵੀ ਵੈਰੀ ਦੀ ਇੱਕ ਨਵੀਂ ਚਾਲ ਹੈ। ਉੱਧਰ ਗੁਰੂ ਜੀ ਨੇ ਮੁਖੀ ਸਿੰਘਾਂ ਨਾਲ ਹਾਲਾਤ ਬਾਰੇ ਵਿਚਾਰ ਵਟਾਂਦਰਾ ਕੀਤਾ। ਸੋ ਇਹ ਫੈਸਲਾ ਕੀਤਾ ਗਿਆ ਕਿ ਵੈਰੀ ਨਾਲ ਰਣ ਵਿੱਚ ਜੂਝਿਆ ਜਾਵੇ। ਜਿਹੜੇ ਸਿੰਘ ਜੂਝਦੇ ਹੋਏ ਸੁਰੱਖਿਅਤ ਥਾਵਾਂ ਤੇ ਚਲੇ ਜਾਣ, ਉਹ ਤਿਆਰੀ ਕਰਕੇ ਫਿਰ ਮੁਗਲ ਹਾਕਮਾਂ ਵਿਰੁੱਧ ਸੰਘਰਸ਼ ਛੇੜਨ। ਨਗਰਵਾਸੀ ਲੋਕਾਂ ਦੀਆਂ ਇਸਤਰੀਆਂ ਤੇ ਬੱਚੇ ਤਾਂ ਜੰਗ ਆਰੰਭ ਹੋਣ ਤੋਂ ਪਹਿਲਾਂ ਹੀ ਬਾਹਰ ਭੇਜੇ ਜਾ ਚੁੱਕੇ ਸਨ, ਪਰ ਗੁਰੂ ਜੀ ਦਾ ਸਾਰਾ ਪਰਿਵਾਰ ਅਨੰਦਪੁਰ ਵਿੱਚ ਹੀ ਸੀ।
ਰਾਜਿਆਂ ਨੂੰ ਜਦੋਂ ਪਤਾ ਲੱਗਾ ਕਿ ਸਿੱਖ ਅਨੰਦਪੁਰ ਖਾਲੀ ਕਰ ਰਹੇ ਹਨ, ਤਾਂ ਉਹਨਾਂ ਜੰਗਬੰਦੀ ਦਾ ਐਲਾਨ ਕਰ ਦਿੱਤਾ ਤੇ ਕੀਰਤਪੁਰ ਵਾਲੇ ਪਾਸਿਓਂ ਨਾਕਾਬੰਦੀ ਹਟਾ ਦਿੱਤੀ। ਦਸੰਬਰ 1704 ਦੀ 20 ਅਤੇ 21 ਤਰੀਕ ਦੀ ਵਿਚਕਾਰਲੀ ਰਾਤ ਸੀ, ਜਦੋਂ ਗੁਰੂ ਸਾਹਿਬ ਤੇ ਸਿੰਘਾਂ ਨੇ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿੱਤਾ। ਗੁਰੂ ਸਾਹਿਬ ਤੇ ਸਿੰਘਾਂ ਨੂੰ ਅਸਹਿ ਕਸ਼ਟ ਇਸੇ ਲਈ ਝੱਲਣੇ ਪਏ ਕਿਉਂਕਿ ਉਹ ਮਨੁੱਖੀ ਹੱਕਾਂ ਦੀ ਗੱਲ ਕਰਦੇ ਸੀ ਤੇ ਬਰਾਬਰ ਦੇ ਸ਼ਹਿਰੀ ਵਾਂਗ ਵਿਚਰਦੇ ਸੀ। ਊਚ ਨੀਚ ਦਾ ਭੇਦ ਮਿਟਾ ਕੇ ਇੱਕੋ ਪੰਗਤ ਵਿੱਚ ਲੰਗਰ ਛਕਦੇ ਸੀ, ਘੋੜਸਵਾਰੀ ਕਰਦੇ ਸੀ, ਸ਼ਿਕਾਰ ਖੇਡਦੇ ਸੀ ਤੇ ਗਰੀਬ ਦੀ ਰੱਖਿਆ ਵਾਸਤੇ ਹਥਿਆਰ ਚੁੱਕਦੇ ਸੀ। ਗੁਰੂਆਂ ਵੱਲੋਂ ਬਖਸ਼ੀ ਇਹ ਬਰਾਬਰੀ ਜਾਤ ਅਭਿਮਾਨੀ ਬ੍ਰਾਹਮਣਾਂ ਤੇ ਪਹਾੜੀ ਰਾਜਿਆਂ ਤੇ ਮੁਗਲਾਂ ਦੀ ਹਾਕਮ ਧਿਰ ਨੂੰ ਬਰਦਾਸ਼ਤ ਨਹੀਂ ਸੀ। 1984 ਵਿੱਚ ਵੀ ਦਰਬਾਰ ਸਾਹਿਬ ਦੇ ਹਮਲੇ ਦਾ ਕਾਰਨ ਤੇ ਇਹੋ ਸੀ, ਸਿੱਖ ਬਰਾਬਰ ਦੇ ਸ਼ਹਿਰੀ ਵਾਂਗ ਰਹਿਣਾ ਚਾਹੁੰਦੇ ਸਨ ਤੇ ਆਪਣੇ ਹੱਕਾਂ ਦੀ ਗੱਲ ਕਰਦੇ ਸਨ, ਜਿਵੇਂ ਪੰਜਾਬ ਦੇ ਦਰਿਆਈ ਪਾਣੀ ਦਾ ਹੱਕ, ਸਿੱਖ ਧਰਮ ਦੀ ਵੱਖਰੀ ਹੋਂਦ ਨੂੰ ਮਾਨਤਾ ਦੇਣ ਦਾ ਹੱਕ ਤੇ ਬੇਕਸੂਰ ਸਿੱਖਾਂ ਦੇ ਕਾਤਲਾਂ ਨੂੰ ਸਜ਼ਾ। ਪਰ ਹਾਕਮ ਧਿਰ ਨੂੰ ਲੋਕਾਂ ਵਿੱਚ ਆਈ ਜਾਗਰਤੀ ਨਾ ਤੇ ਪਹਿਲਾਂ ਬਰਦਾਸ਼ਤ ਸੀ ਤੇ ਨਾ ਹੀ ਹੁਣ। ਸੋ ਜਦੋਂ ਤੱਕ ਹਲੀਮੀ ਰਾਜ ਕਾਇਮ ਨਹੀਂ ਹੋ ਜਾਂਦਾ, ਇਹ ਟਕਰਾਅ ਤੇ ਜਾਰੀ ਰਹੇਗਾ, ਕਿਉਂਕਿ ਸਿੱਖ ਜਾਂ ਤੇ ਬਾਦਸ਼ਾਹ ਹੈ ਤੇ ਜਾਂ ਫਿਰ ਬਾਗੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।